ਤੁਸੀਂ ਦੇਖ ਰਹੇ ਹੋ ਖੰਨਾ ਵਿਧਾਨ ਸਭਾ ਹਲਕਾ ਦਾ ਪਿੰਡ ਜਸਪਾਲੋਂ, ਜਿੱਥੇ ਨਾਲ ਲੱਗਦੇ ਟੋਭੇ ਦਾ ਪਾਣੀ ਪਿੰਡ ਦੀਆਂ ਗਲੀਆਂ ਦੇ ਵਿੱਚ ਇਸ ਕਦਰ ਭਰ ਚੁੱਕਿਆ ਕਿ ਪਿੰਡ ਵਾਸੀਆਂ ਦਾ ਇਹਨਾਂ ਗਲੀਆਂ ਦੇ ਵਿੱਚੋਂ ਨਿਕਲਣਾ ਬਿਲਕੁਲ ਹੀ ਮੁਸ਼ਕਲ ਹੋ ਚੁੱਕਿਆ। ਜੋ ਆਮ ਲੋਕ ਨੇ, ਘਰਾਂ ਦੇ ਵਿੱਚ ਬੈਠਣ ਲਈ ਮਜਬੂਰ ਨੇ। ਨੌਕਰੀ ਪੇਸ਼ਾ ਲੋਕ ਨੇ, ਜਿਨ੍ਹਾਂ ਨੇ ਆਪਣੇ ਕਾਰੋਬਾਰ ਲਈ ਘਰ ਤੋਂ ਬਾਹਰ ਜਾਣਾ ਹੁੰਦਾ ਹੈ, ਉਹ ਬੜੀ ਮੁਸ਼ਕਲ ਨਾਲ ਇਸ ਗੰਦੇ ਪਾਣੀ ਵਿੱਚੋਂ ਨਿਕਲ ਕੇ ਆਪਣੇ ਕੰਮਾਂ ਕਾਰਾਂ 'ਤੇ ਪਹੁੰਚਦੇ ਨੇ। ਇਸ ਦੀ ਸ਼ਿਕਾਇਤ ਬਾਰ-ਬਾਰ ਐਸਡੀਐਮ ਖੰਨਾ ਨੂੰ ਕੀਤੀ ਗਈ, ਬੀਡੀਪੀਓ ਖੰਨਾ ਨੂੰ ਕੀਤੀ ਗਈ। ਉਹਨਾਂ ਵੱਲੋਂ ਇਸ ਗੱਲ ਦਾ ਇਹ ਕਹਿ ਕੇ ਜਵਾਬ ਦਿੱਤਾ ਗਿਆ ਕਿ ਜਿਸ ਤਰ੍ਹਾਂ ਹੁਣ ਚੋਣ ਜਾਬਤਾ ਲੱਗਿਆ ਹੋਇਆ ਹੈ, ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਹੀ ਇਸ ਦਾ ਕੋਈ ਪੱਕਾ ਹੱਲ ਕੀਤਾ ਜਾਵੇਗਾ। ਬੀਡੀਪੀਓ ਖੰਨਾ ਨੇ ਪਿੰਡ ਵਾਸੀਆਂ ਨੂੰ ਇਸ ਗੱਲ ਦਾ ਭਰੋਸਾ ਦਵਾਇਆ ਸੀ ਕਿ ਨਰੇਗਾ ਦੇ ਵਰਕਰ ਲਗਾ ਕੇ, ਇੱਕ ਮੋਟਰ ਲਗਾ ਕੇ ਇਸ ਪਾਣੀ ਨੂੰ ਦੁਬਾਰਾ ਕਿਸੇ ਜਗ੍ਹਾ ਦੇ ਉੱਪਰ ਡਿਸਪੋਜ਼ ਆਫ ਕਰ ਦਿੱਤਾ ਜਾਵੇਗਾ, ਪਰੰਤੂ ਨਹੀਂ ਹੋਇਆ। ਉਹਨਾਂ ਨੇ ਇਸ ਇੱਥੋਂ ਤੱਕ ਪਿੰਡ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਜੋ ਉਸ ਇੰਜਣ ਹੈ, ਇੰਜਣ ਦਾ ਖਰਚਾ, ਉਸ ਦਾ ਡੀਜ਼ਲ ਦਾ ਖਰਚਾ, ਉਹ ਵੀ ਸਰਕਾਰ ਵੱਲੋਂ ਦਿੱਤਾ ਜਾਵੇਗਾ, ਪਰੰਤੂ ਨਾ ਹੀ ਐਸਡੀਐਮ, ਨਾ ਹੀ ਬੀਡੀਪੀਓ ਇਸ ਵੱਲ ਕੋਈ ਧਿਆਨ ਦੇਣਾ ਚਾਹੁੰਦੇ ਨੇ। ਸਿਰਫ ਉਹ ਪਿੰਡ ਵਾਸੀਆਂ ਨੂੰ ਮਿੱਠੀਆਂ ਗੋਲੀਆਂ ਦੇ ਕੇ ਵਾਪਸ ਮੋੜ ਦਿੰਦੇ ਨੇ। ਦੇਖ ਸਕਦੇ ਹੋ, ਪਿੰਡ ਦੇ ਵਿੱਚ ਕਿਸੇ ਵੀ ਸਮੇਂ ਕਿਸੇ ਵੱਡੇ ਮਹਾਂਮਾਰੀ ਮਹਾਂਮਾਰੀ ਦਾ ਖਤਰਾ ਇੱਥੇ ਪਿੰਡ ਦੇ ਉੱਪਰ ਮੰਡਰਾ ਰਿਹਾ। ਕੋਈ ਵੱਡੀ ਮਹਾਂਮਾਰੀ ਇੱਥੇ ਭਿਆਨਕ ਰੂਪ ਧਾਰਨ ਕਰ ਸਕਦੀ ਹੈ। ਸੋ ਸੋ ਪਿੰਡ ਵਾਸੀਆਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜਲਦ ਹੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਤਾਂ ਜੋ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੋ ਬਿਮਾਰੀ ਆ, ਉਸ ਦਾ ਫੈਲਣ ਦਾ ਜੋ ਖਤਰਾ, ਉਸ ਨੂੰ ਟਾਲਿਆ ਜਾ ਸਕੇ।